ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ। ਬਾਊ ਅਸ਼ੋਕ ਚੌਧਰੀ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜਿੰਦਾਬਾਦ।
ਵਿਧਾਨ ਸਭਾ ਹਲਕਾ ਦੀਨਾਨਗਰ ਦੇ ਵੱਖ-ਵੱਖ ਪਿੰਡਾਂ 'ਚ ਕਰੀਬ 35 ਪਰਿਵਾਰਾਂ ਨੇ ਛੱਡੀ ਆਮ ਆਦਮੀ ਪਾਰਟੀ। ਆਪ ਛੱਡਣ ਵਾਲਿਆਂ ਦਾ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਿਰੋਪੇ ਪਾ ਕੇ ਕੀਤਾ ਸਵਾਗਤ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪੈਂਦੇ ਵੱਖ-ਵੱਖ ਪਿੰਡਾਂ ਝਾਵਾ, ਨਵਾਂ ਪਿੰਡ, ਨੌਸ਼ਹਿਰਾ, ਬਹਾਦਰ ਦੇ ਕਰੀਬ 35 ਪਰਿਵਾਰਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਕਾਂਗਰਸ ਪਾਰਟੀ ਦਾ ਪੱਲਾ ਫੜਨ ਵਾਲਿਆਂ ਨੂੰ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਿਰੋਪੇ ਪਾ ਕੇ ਸਨਮਾਨਿਤ ਕੀਤਾ ਤੇ ਪਾਰਟੀ 'ਚ ਬਣਦਾ ਮਾਨ ਸਨਮਾਨ ਦੇਣ ਦੀ ਗੱਲ ਕਹੀ। ਆਮ ਆਦਮੀ ਪਾਰਟੀ ਨੂੰ ਛੱਡਣ ਵਾਲਿਆਂ ਕਿਹਾ ਕਿ ਆਪ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀ, ਉਹ ਉਹਨਾਂ ਤੇ ਖਰੇ ਨਹੀਂ ਉਤਰੇ, ਜਿਸ ਕਰਕੇ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਿਹਾ ਹੈ। ਉਹਨਾਂ ਕਿਹਾ ਕਿ ਵਿਧਾਇਕਾ ਅਰੁਣਾ ਚੌਧਰੀ ਹੀ ਹਲਕੇ ਦੀ ਬਿਹਤਰੀ ਲਈ ਵਧੀਆ ਕੰਮ ਕਰ ਸਕਦੇ ਹਨ।
ਕਿਹੜੀ ਪਾਰਟੀ ਨੂੰ ਛੱਡ ਕੇ ਸਰ ਅੱਜ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਰਹੇ?
ਮੇਰਾ ਨਾਮ ਕੁਲਵੰਤ ਸਿੰਘ ਹੈ, ਪਿੰਡ ਬਹਾਦਰ।
ਜੀ।
ਤੇ ਆਮ ਆਦਮੀ ਪਾਰਟੀ ਤੋਂ ਛੱਡ ਕੇ ਤਾਂ ਕਾਂਗਰਸ ਦੀ ਪਾਰਟੀ ਨੂੰ ਜੁਆਇਨ ਕੀਤਾ ਹੈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਇਹਨਾਂ ਦੇ ਚੰਗੇ ਕੰਮਾਂ ਤੇ, ਵਧੀਆ ਨੀਤੀਆਂ ਤੇ, ਬੜੇ ਵਧੀਆ ਕੰਮ ਕਰਦੇ ਨੇ।
ਕੀ ਕਾਰਨ ਕੀ ਸਮਝਦੇ ਹੋ ਭਾਈ, ਕਿਉਂ ਛੱਡਣਾ ਪਿਆ ਪਾਰਟੀ ਨੂੰ ਆਖਰ?
ਉਹ ਪਾਰਟੀਆਂ ਛੱਡਣਾ ਇਸ ਤਰ੍ਹਾਂ ਕਿ ਜੋ ਕੀਤੇ ਵਾਅਦੇ ਸੀਗੇ, ਜੋ ਕੰਮਕਾਰ ਕਰਦੇ ਸੀਗੇ, ਜਿਹਨਾਂ ਤੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਕੋਈ ਠੀਕ ਨਹੀਂ ਉਤਰੇ। ਇਸ ਕਰਕੇ ਉਹਨਾਂ ਦੀਆਂ ਕੁਝ ਨੀਤੀਆਂ ਮਾੜੀਆਂ ਕਰਕੇ ਆਪਾਂ ਇਸ ਪਾਰਟੀ ਨੂੰ ਛੱਡ ਕੇ ਤੇ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ।
ਜੀ, ਇਹ ਦੱਸੋ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਸਰ ਜੀ ਨਵਾਂ ਚਾਵਾ।
ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਆਏ ਹੋ?
ਮੈਂ ਆਮ ਆਦਮੀ ਪਾਰਟੀ ਨੂੰ ਛੱਡ ਕੇ।
ਕੀ ਗੱਲ?
ਕਾਰਨ ਕੀ, ਮੈਨੂੰ ਆਪਣੇ ਪਿੰਡ ਦੀ ਪੰਚਾਇਤ ਦੇ ਕੰਮ ਦਾ ਵਿਸ਼ਵਾਸ ਲੱਗਾ ਹੈ। ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਜਿਹੜਾ ਕਿ 25 ਲੱਖ ਰੁਪਏ ਦੀ ਲਾਗਤ ਨਾਲ ਉਗਰਾਹੀ ਕਰਕੇ ਅਸੀਂ ਸਾਰਾ ਪਿੰਡ ਦੇ ਰਹੇ ਹਾਂ ਤੇ 25 ਲੱਖ ਦਾ ਜਾ ਕੇ ਤੁਸੀਂ ਦੇਖੋ ਆਲੀਸ਼ਾਨ ਸ਼ਮਸ਼ਾਨ ਘਾਟ ਬਣਾ ਰਹੇ ਹਾਂ। ਤੇ ਬਾਕੀ ਆਪਣੇ ਚਾਚਾ ਜੀ ਨੇ ਮੈਂਬਰ ਪੰਚਾਇਤ, ਕੁਛ ਉਹਨਾਂ ਨੇ ਮੈਨੂੰ ਕੁਛ ਕਿਹਾ ਕਿ ਨਹੀਂ ਤੂੰ ਗੁਲਾਬ ਇੱਧਰ ਆ। ਮੈਂ ਕਿਹਾ ਚੱਲ ਅਸੀਂ ਤੇਰੇ ਸਾਰੇ ਕੰਮ ਕਰਾਂਗੇ। ਉਹਨਾਂ ਨੇ ਮੇਰੇ ਕੰਮ ਕੀਤੇ ਆ। ਮੈਂ ਇਹ ਕਹਿੰਦਾ ਵੀ ਮੈਡਮ ਅਗਲੀ ਵਾਰੀ 80,000 ਤੇ ਜਿੱਤੇਗੀ।
ਆਮ ਆਦਮੀ ਪਾਰਟੀ ਕਿਉਂ ਛੱਡੀ ਹੈ, ਦੱਸੋ?
ਆਮ ਆਦਮੀ ਪਾਰਟੀ ਨੇ ਕੋਈ ਕੰਮ ਹੀ ਨਹੀਂ ਕੀਤਾ।
ਠੀਕ। ਨੌਬਤ ਆ ਗਈ ਅੱਜ ਆਪ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੀ ਹੈ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਕੋਈ ਕੰਮ ਕਿਸੇ ਨੂੰ ਪਸੰਦ ਹੀ ਨਹੀਂ ਆਏ। ਸਾਨੂੰ ਇਕੱਲਿਆਂ ਨੂੰ ਕੀ ਹੋਣੇ, ਕਿਸੇ ਇਲਾਕੇ ਦੇ ਵਿੱਚ ਕਿਸੇ ਇੱਕ ਸਿੰਗਲ ਪਰਸਨ ਹੀ ਦੱਸ ਦਿਓ ਕਿ ਜਿਨ੍ਹਾਂ ਨੂੰ ਪਸੰਦ ਆਏ ਹੋਣਗੇ। ਇਸ ਕਰਕੇ ਮਨੋਂ ਲੱਥ ਗਈ ਆ ਪਾਰਟੀ ਉਹ ਵਾਲੀ, ਤਾਂ ਕਰਕੇ ਆਪਾਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਜੀ।
ਠੀਕ ਹੈ ਬਾਈ।
ਰਾਮ ਸਿੰਘ ਆ।
ਕਿਹੜਾ ਪਿੰਡ ਹੈ?
ਠੱਠੀ ਪਿੰਡ ਹੈ।
ਕਿਹੜੀ ਪਾਰਟੀ 'ਚ ਪਹਿਲਾਂ ਸ਼ਾਮਲ?
ਮੈਂ ਆਮ ਪਾਰਟੀ 'ਚ ਹੀ, ਆਮ ਨੌਬਤ ਇਹੋ ਹੀ ਆ ਵੀ ਕੰਮਕਾਰ ਉਹਨਾਂ ਦੇ ਕੋਈ ਪਸੰਦ ਨਹੀਂ ਆਏ ਸਾਡੇ, ਤਾਂ ਕਰਕੇ ਛੱਡੀ ਆ।
ਕੀ ਨੌਬਤ ਆਈ ਹੈ, ਛੱਡਤੀ ਆਈ ਪਾਰਟੀ?
ਹੁਣ ਅਸੀਂ ਕਾਂਗਰਸ ਪਾਰਟੀ 'ਚ ਆ ਗਏ ਹਾਂ।
ਲੱਗਦਾ ਮੈਡਮ ਦੇ ਕੰਮਾਂ ਤੋਂ ਤੁਸੀਂ ਕਾਫੀ ਸੰਤੁਸ਼ਟ?
ਬਿਲਕੁਲ ਖੁਸ਼ ਆ, ਅੱਗੇ ਵੀ ਅਸੀਂ ਇੱਧਰ ਹੀ।
ਚੱਲੋਗੇ ਨਾਲ?
ਉਹ ਥੋੜ੍ਹੀ ਜਿਹੀ ਗਲਤੀ ਨਾਲ ਚੱਲ ਗਏ ਉੱਧਰ।
ਨਾਲ ਚੱਲੋਗੇ ਕਾਂਗਰਸ ਪਾਰਟੀ ਦੇ?
ਬਿਲਕੁਲ ਜੀ।
ਤੇ ਵੱਡੀ ਗਿਣਤੀ ਵਿੱਚ ਜਿਹੜੇ ਆ ਉਹ ਆਪ ਸਮਰਥਕ ਜਿਹੜੇ ਆ ਉਹ ਤੁਹਾਡੀ ਪਾਰਟੀ ਜੁਆਇਨ ਕਰਨ ਪਹੁੰਚੇ ਜੀ। ਕਿਹੜੇ ਕਿਹੜੇ ਪਿੰਡਾਂ ਤੋਂ ਪਹੁੰਚੇ, ਜਿਹੜੀ ਕਹਿਣਾ ਚਾਹੁੰਦੇ?
ਅੱਜ ਬਹੁਤ ਹੀ ਸੁਭਾਗਾ ਦਿਨ ਹੈ।
ਕਿ ਪਿੰਡ ਬਹੁਤ ਇੱਕ ਕਲਸਟਰ ਹੈ ਚਾਰ ਪੰਜ ਪਿੰਡਾਂ ਦਾ, ਬਹੁਤ ਵੱਡੇ ਪਿੰਡ ਨੇ। ਤਿਬੜੀ ਕੈਂਟ ਦੇ ਬਿਲਕੁਲ ਨਾਲ ਚਾਵਾ, ਨੌਸ਼ਹਿਰਾ ਬਹਾਦਰ, ਫਿਰ ਨਵਾਂ ਪਿੰਡ, ਇਹ ਚਾਰ ਪਿੰਡਾਂ ਦਾ ਕਲਸਟਰ ਹੈ। ਕਾਫੀ ਬੜੇ, ਸਾਰੇ ਬੜੇ ਪਿੰਡ ਨੇ ਤੇ ਇਹਨਾਂ ਨੇ ਆਪਸ 'ਚ ਬੈਠ ਕੇ ਰਾਏ ਕਰਕੇ ਇਹ ਫੈਸਲਾ ਕੀਤਾ ਕਿ ਅਸੀਂ ਆਪ ਪਾਰਟੀ ਨੂੰ ਛੱਡ ਕੇ, ਕਿਉਂਕਿ ਉਹਨਾਂ ਨੇ 4 ਸਾਲ ਦੇ ਵਿੱਚ ਜੋ ਕੰਮ ਕਾਰ ਨੇ ਨਿਰਾਸ਼ਾਜਨਕ ਹੀ ਰਹੇ ਨੇ, ਕੰਮ ਕੋਈ ਕੀਤਾ ਨਹੀਂ ਉਹਨਾਂ ਦੇ, ਇਹਨਾਂ ਦੀ ਤਸੱਲੀ ਨਹੀਂ ਹੋਈ। ਬੜੀਆਂ ਆਸਾਂ ਉਮੀਦਾਂ ਦੇ ਨਾਲ ਇਹਨਾਂ ਨੇ ਸਪੋਰਟ ਕੀਤੀ ਸੀ, ਪਰ ਜੋ ਨੈਟ ਰਿਜ਼ਲਟ ਹੈ ਉਹ ਇਹਨਾਂ ਦੇਖਿਆ ਵੀ ਕੋਈ ਅੱਲੇ ਪੱਲੇ ਪਿਆ ਨਹੀਂ, ਗਵਰਨਮੈਂਟ ਸਮੂਥਲੀ ਚੱਲੀ ਨਹੀਂ, ਲੋਕਾਂ ਦੀ ਵੈਲਫੇਅਰ ਵਾਸਤੇ ਕੋਈ ਕੰਮ ਨਹੀਂ ਹੋਇਆ, ਡਿਵੈਲਪਮੈਂਟ ਕੋਈ ਨਹੀਂ ਹੋਈ। ਇਹਨਾਂ ਸਾਰਾ ਕੁਝ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਫੈਸਲਾ ਕੀਤਾ ਕਿ ਅਸੀਂ ਅਰੁਣਾ ਚੌਧਰੀ ਦੀ ਰਹਿਨੁਮਾਈ ਥੱਲੇ ਕਾਂਗਰਸ ਪਾਰਟੀ ਜੁਆਇਨ ਕਰਨੀ ਹੈ। ਅੱਜ ਤੁਹਾਡੇ ਸਾਹਮਣੇ ਇਹ ਆਪ ਚੱਲ ਕੇ ਆਏ ਨੇ ਸਾਡੇ ਕੋਲ, ਸਾਡੇ ਘਰ। ਮੈਂ ਇਹਨਾਂ ਦਾ ਦਿਲ ਤੋਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੂੰ ਆਮ ਤੌਰ ਤੇ ਹੁੰਦਾ ਕੀ ਹੈ ਕਿ ਪਾਰਟੀਆਂ ਵਾਲੇ ਇੱਕ ਦੂਸਰੇ ਨੂੰ ਜਾ ਕੇ ਮਨਾਉਂਦੇ ਨੇ, ਖਿੱਚਾਤਾਣੀ ਕਰਦੇ ਆ, ਲੋਕਾਂ ਨੂੰ ਅਲਿਓਰਮੈਂਟ ਕਰ ਦਿੰਦੇ ਆ ਕਿ ਨਹੀਂ ਜੀ, ਸਾਡੀ ਪਾਰਟੀ ਬਹੁਤ ਚੰਗੀ ਹੈ। ਮੈਂ ਸਮਝਦਾ ਅਸੀਂ ਖੁਸ਼ਕਿਸਮਤ ਹਾਂ, ਅਰੁਣਾ ਖੁਸ਼ਕਿਸਮਤ ਹੈ ਕਿ ਸਾਡਾ ਜਿਹੜਾ ਵੋਟਰ ਹੈ, ਜਿਹੜੀ ਸਾਡਾ ਇਲਾਕਾ ਹੈ, ਉਹ ਇੰਨਾ ਸੂਝਵਾਨ ਹੈ ਕਿ ਉਹ ਆਪਣਾ ਚੰਗਾ ਮਾੜਾ ਆਪਣੇ ਆਪ ਫੈਸਲਾ ਕਰਦਾ ਹੈ। ਔਰ ਇਹ ਸਾਰੇ ਇਕੱਠੇ ਹੋ ਕੇ ਆਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਇਹ ਗਰੰਟੀ ਵੀ ਦਿੰਦਾ, ਅਸ਼ੋਰੈਂਸ ਵੀ ਦਿੰਦਾ ਕਿ ਜੋ ਆਸਾਂ ਉਮੀਦਾਂ ਦੇ ਨਾਲ ਸਾਡੇ ਨਾਲ ਜੁੜੇ ਨੇ, ਅਸੀਂ ਪੂਰਾ ਤਨਦੇਹੀ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਸਕੇਲ ਤੇ, ਇਹਨਾਂ ਦੇ ਸਟੈਂਡਰਡ ਤੇ, ਇਹਨਾਂ ਦੀਆਂ ਆਸਾਂ ਉਮੀਦਾਂ ਤੇ ਪੂਰੇ ਉਤਰ ਸਕੀਏ।
ਕਿਹੜੀ ਪਾਰਟੀ ਤੋਂ ਆਏ ਆ ਤੇ ਬਾਊ ਜੀ, ਕਿੰਨੇ ਪਰਿਵਾਰ ਆਏ?
ਇਹ ਆਮ ਪਾਰਟੀ ਤੋਂ ਛੱਡ ਕੇ ਆਏ ਨੇ ਤੇ ਇਹ ਲਗਭਗ ਤੁਹਾਡੇ ਸਾਹਮਣੇ ਹੀ ਆ, 35 ਤੋਂ 40 ਪਰਿਵਾਰ ਨੇ।